ਮੈਂ ਅਰਜਨ ਨਗਰ ਤੋਂ ਬੋਲ ਰਿਹਾ ਜੀ। ਆਹ ਸਾਡੇ ਅਰਜਨ ਨਗਰ ਛੇਹਰਟੇ ਦਾ ਸੀਵਰ ਆ। ਬੜੀਆਂ ਕੰਪਲੇਂਟਾਂ ਪਾਈਆਂ, ਮਹਿਕਮੇ ਨੂੰ ਵੀ ਪਾਈਆਂ ਅਤੇ ਕੌਂਸਲਰ ਸਾਹਿਬ ਨੂੰ ਵੀ ਬੜੀਆਂ ਪਾਈਆਂ ਅਤੇ ਸਾਡੀ ਤਾਂ ਸੁਣਵਾਈ ਨਹੀਂ ਹੋਈ। ਮਸ਼ੀਨਾਂ ਆਉਣਗੀਆਂ, ਉਹਦੇ ਨਾਲ ਸਫਾਈ ਹੋਏਗੀ। ਆਹ ਸਾਡੇ ਆਪ ਮੁਹੱਲੇ ਦੇ ਆਪਾਂ ਲੋਕਾਂ ਇਕੱਠੇ ਹੋ ਕੇ ਅਤੇ ਆਹ ਸੀਵਰ ਖੋਲ੍ਹਿਆ ਆ। ਅਤੇ ਅਗਾਂਹ ਤੋਂ ਅਸੀਂ ਇਹ ਬੇਨਤੀ ਕਰਦੇ ਵੀ ਕੋਈ ਕੌਂਸਲਰ, ਕੋਈ ਐਮ ਐਲ ਏ ਸਾਡੇ ਏਰੀਏ 'ਚ ਨਾ ਵੜੇ, ਨਹੀਂ ਤਾਂ ਸੇਵਾ ਪੂਰੀ ਕੀਤੀ ਜਾਊਗੀ।
ਸਾਡੇ ਇਲਾਕੇ ਦਾ ਹਾਲ
ਆਹ ਇਲਾਕੇ ਦਾ ਹਾਲ ਵੇਖੋ ਸਾਡੇ ਦਾ। ਆਹ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਜੇ। ਆਹ ਵੇਖੋ, ਕੰਧਾਂ ਲੋਕਾਂ ਦੀਆਂ, ਘਰ ਡਿੱਗਣ ਵਾਲੇ ਹੋਏ ਆ ਅਤੇ ਪ੍ਰਸ਼ਾਸਨ ਜਿਹੜਾ ਆ ਉਹ ਸੁੱਤਾ ਪਿਆ ਆ। ਨਾ ਤੇ ਕੋਈ ਕਾਰਪੋਰੇਸ਼ਨ ਦਾ ਬੰਦਾ ਇੱਥੇ ਆਇਆ, ਜੇ ਜਾਈਦਾ ਤੇ ਲਾਰੇ ਲਾਉਂਦੇ ਆ, ਕਹਿੰਦੇ ਵੀ ਇਹ ਮਸ਼ੀਨਾਂ ਨਾਲ ਸਾਫ਼ ਹੋਣਾ। ਆਹ ਵੇਖੋ, ਹੁਣ ਅਸੀਂ ਆਪ ਰਲ ਕੇ ਸਾਰਿਆਂ ਨੇ ਹੱਥਾਂ ਨਾਲ ਸਾਫ਼ ਕਰਤਾ ਉਹ ਸੋਟੀਆਂ ਮਾਰ ਮਾਰ ਕੇ। ਆਹ ਵੇਖੋ, ਆਹ ਸਾਫ਼ ਹੋਇਆ ਕਿ ਨਹੀਂ ਹੋਇਆ? ਪ੍ਰਸ਼ਾਸਨ ਕੋ ਵੀ ਝੂਠੇ ਵਾਅਦੇ ਆ ਅਤੇ ਜਿਹੜੇ ਸਾਡੇ ਕੌਂਸਲਰ ਸਾਹਿਬ ਨੇ ਜਾਂ ਸਾਡੇ ਐਮ ਐਲ ਏ ਸਾਹਿਬ, ਐਮ ਐਲ ਏ ਸਾਹਿਬ ਤਾਂ ਬੂਥੀ ਨਹੀਂ ਵਿਖਾਉਂਦੇ ਆਪਣੀ। ਅਤੇ ਅਸੀਂ ਬੇਨਤੀ ਇਹੋ ਕਰਦੇ ਵੀ ਅਗਾਂਹ ਤੋਂ ਸਾਡੇ ਕੋਲ ਕੋਈ ਆਵੇ ਨਾ ਵੋਟ ਮੰਗਣ ਵਾਸਤੇ ਅਤੇ ਸੇਵਾ ਪਾਣੀ ਪੂਰਾ ਕੀਤਾ ਜਾਊਗਾ ਜਿਹੜਾ ਆਊਗਾ।